ਹੈਲੋ ਮੁਝੇ ਆ ਜਾ ਆ ਭਾਈ ਇੱਥੇ ਮੇਰੀ ਸੁਣ ਰਖਣ 850 ਰੁਪਏ ਪ੍ਰਸ਼ਾਸਨ ਦੇ ਨਾਲ ਮੈਂ ਕਹਿੰਦਾ ਮੈਂ ਕਹਿੰਦਾ ਵਾਲੀਆ ਸਾਹਿਬ ਅਰੇ ਵੀ ਟਾਈਮ ਪੁਰਾਣੇ ਬਣੇ ਅਸੀਂ ਜੇ ਕਿਹਾ ਤੇ ਮਾਰ ਕੇ ਚੱਲ ਜਾਈਂ ਤੂੰ ਮਾਰਨਾ ਪਿੱਛੇ ਹਟ ਜਾ ਨਹੀਂ ਪਿਆਰ ਨਾਲ ਫਿਰ ਕੋਈ ਤਰੀਕਾ ਥੋੜਾ ਹੈ ਕਿਹੜੇ ਵੜਾ ਤੋਂ ਬਖੇ ਅਸੀਂ ਬੈਠੇ ਅਸੀਂ ਬੈਠੇ ਰਹੋਦੇ ਆ ਅਸੀਂ ਬੈਠੇ ਰਹੋ ਨਹੀਂ ਮੈਨੂੰ ਤੁਹਾਨੂੰ ਨਹੀਂ ਪਤਾ ਮੇਰਾ ਪਿੱਛੇ ਹਟ ਜਾ ਤੁਹਾਨੂੰ ਨਹੀਂ ਪਤਾ ਮੇਰਾ ਅਸੀਂ ਜਾਵਾਂ ਇੱਥੇ ਆਏ ਅਸੀਂ ਪੱਠੇ ਵਰਦੇ ਨਹੀਂ ਆ ਗਏ ਉਹ ਨਹੀਂ ਮੈਂ ਬੈਠੀ ਆਖਿਆ ਵਾਲੀਆ ਸਾਹਿਬ ਪਿੱਛੇ ਹਟੋ ਨਹੀਂ ਜਾਂਦੇ ਤਾਨੂੰ ਵੀ ਨਹੀਂ ਪਛਾਣ ਨਹੀਂ ਤੁਸੀਂ ਇੱਥੇ ਰੁਕ ਜਾਓ ਇਹ ਕਹਿਣਾ ਹੀ ਰੁਕ ਜਾਓ ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਦੱਸਦੇ ਇਹਨਾਂ ਨੂੰ ਅਸੀਂ ਫੁੱਦੂ ਨਹੀਂ ਹਾਂਗੇ ਮੇਰੇ ਮੁੰਡੇ ਪਿੱਛੇ ਨਾ ਟੇਣਾ ਮੁੰਡੇ ਮੈਂ ਨਾ ਖੁੱਲੇ ਖੁੱਲੇ ਮੈਂ ਨਾ ਪਿੱਛੇ ਹਟ ਜਾ ਪਿੱਛੇ ਆ ਸਾਡੇ ਦੇਖ ਫੇਰ ਨਹੀਂ ਦੱਸ ਹੈਗੀ ਅਸੀਂ ਅਸੀਂ ਕਹਿ ਦਿੰਦੇ ਰੁਕ ਲਓ ਪਰ ਅਸੀਂ ਇਹਨੂੰ ਛੇੜ ਕਰਦੇ ਹੋ ਦੇਖ ਅਜਨਾਲਾ ਆ ਗਲਤਿਆ ਇਹ ਗਲਤ ਹੈ ਗਲਤ ਮੈਂ ਨਾ ਪਿੱਛੇ ਹਟ ਜਾ ਤੁਹਾਨੂੰ ਸਭ ਜਾਣਦਾ ਵੀ ਨਹੀਂ ਵਾਲਿਆ ਸਾਹਿਬ ਪਹਿਲੀ ਵਾਰ ਮੈਚ ਪਿਆ ਮੈਂ ਨਾ ਪਿੱਛੇ ਹਟ ਜਾ ਨਹੀਂ ਅਹੀਂ ਅੱਗੇ ਵਾਡੇ ਚਲੋ ਫਿਰ ਫਿਰ ਪਿੱਛੇ ਚੱਲ ਜਾ ਚੱਲ ਜਾ ਪਿੱਛੇ ਫਿਰ ਜੀ ਫਿਰ ਪਿੱਛੇ ਜਾ ਜਿਹੜਾ ਉਹ ਕੱਟਦਾ ਸਾਡੀ ਜਿਹੜਾ ਪਿੱਛੇ ਆਉਂਦੇ ਪਿਛਾ ਭਗਵਾਨ ਤੁਮਾਰ ਭਗਵਾਨ ਤੁਮਾਰ ਸਰਕਾਰ ਇਸ ਟਾਈਮ ਦੇ ਤ ਤ ਵੇਖ ਸਕਦੇ ਕਾਣ ਜੰਡ ਨੂੰ ਮੈਂ ਕਹਤਾ ਨਹੀਂ ਜਾਣਾ ਗਾੜੀ ਪਿੱਛੇ ਹਟ ਜਾ ਪਿੱਛੇ ਲੈ ਕੇ ਬੰਦਾ ਲੈ ਆਓ ਕਿਤੇ ਨਾ ਗੱਲ ਕਰੀਏ ਵਾਲੀਆ ਸਾਹਿਬ ਪਿੱਛੇ ਹਟ ਜਾ ਮੈਂ ਇਨਾਵਾ ਗਲਤ ਕਰ ਰਹੇ ਹੋ ਮੈਂ ਡੀਐਸਪੀ ਸਾਹਿਬ ਠੀਕ ਨਹੀਂ ਹੈ ਪਿੱਛੇ ਹਟ ਸਾਨੂੰ ਬੰਦਾ ਲਿਆਓ ਗੱਲ ਕਿਤੇ ਨਾ ਕਰੀਏ ਕਿ ਕਿਤੇ ਨਾ ਗੱਲ ਕਰੀਏ ਕੌਣ ਹੈ ਗੱਲ ਕਰਨ ਨੂੰ ਪਿੱਛੇ ਹਟ ਜਾ ਆਈ ਖਲੋਤੇ ਆ ਨਹੀਂ ਨਹੀਂ ਇਹ ਗੱਲ ਕਰਨੀ ਆ ਨਹੀਂ ਨਹੀਂ ਪਿੱਛੇ ਹਟ ਤੇਰੀ ਗੱਲ ਤੂੰ ਹੀ ਤਾਂ ਦਬਕੇ ਮਾਰਨੇ ਆਣ ਕੇ ਇਹ ਵੀ ਠੀਕ ਨਹੀਂ ਤਾਂ ਦਬਕੇ ਮਾਰਨੇ ਆ ਕੇ ਮੈਂ ਤਾਂ ਫੇਰ ਨਾ ਮੈਂ ਫੇਰ ਇਨਾਵਾ ਵਾਲੀਆ ਸਾਹਿਬ ਓ ਕਾਕਾ ਖਲੋ ਜਾ ਓ ਕਾਕਾ ਖਲੋ ਜਾ ਮੈਂ ਨਾ ਜੇ ਲਾਠੀ ਚਾਹ ਤਾਂ ਹੁਕਮ ਦੇਂਦੇ ਲੈ ਲਾ ਮਾਸਾ ਨਹੀਂ ਤੇ ਤੇ ਗਿਲਾ ਚਲਾ ਲਾ ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਦੀ ਫਿਰ ਇਹਨੂੰ ਕਰੀਏ ਨਾ ਤੁਸੀਂ ਤੁਸੀਂ ਸਾਨੂੰ ਛਾਲ ਕਰਕੇ ਇਹ ਕੋ ਸਵੇਰ ਦੇ ਬਿਠਾਇਆ ਕਦੋਂ ਦੇ ਕਦੋਂ ਨਾਲ ਡਿੱਕਣ ਦੇ ਆ ਕਦੋਂ ਦੇ ਡਿੱਕਣ ਦੇ ਅਸੀਂ ਮੰਨਦਾ ਸਾਡੀ ਯਾਰ ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ ਆਹੋ ਬੈਠੇ ਰਹਿਣਾ ਸਾਰਾ ਟੇਣਾ ਬੇਲੇ ਆਏ ਘਰੋਂ ਕੱਲਾ ਬਣਾ ਦਾ ਡੀਆਈਜੀ ਵੀ ਉਹਨੂੰ ਉਹੀ ਸ਼ੌਂਕਿਆ ਸ਼ੰਭੂ ਵਾਲਾ ਵੀ ਮੈਂ ਲਾਠੀ ਚਾਰਜ ਕਰ ਲਿਆ ਉਹਨਾਂ ਕੋ ਇੱਥੇ ਆ ਕੇ ਗੱਲ ਕਰ ਲਾ ਜੀਸੀ ਰੱਬ ਤੋਂ ਡਿੱਗੀ ਆ ਉਹਨਾਂ ਕੋ ਸਾਨੂੰ ਆ ਕੇ ਦੱਸ ਦੇ ਕਿ ਕੀ ਹੋ ਰਿਹਾ ਵਾ ਵੀ ਭਾਈ ਹੀ ਟੈਨੇ ਮੈਂ ਤੁਹਾਨੂੰ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ ਹਾਂ ਠੀਕ ਆ ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਦੀ ਆ ਉਹਦੀ ਕੀ ਗੱਲ ਸੀ ਹਾਂ ਇਹਨੂੰ ਸ਼ੇਅਰ ਕਰਿਓ ਜੀ ਦਾਣਾ ਸਾਹਿਬ ਚਲ ਦਾਣਾ ਚਲ ਕਸਲਾ ਮਧੇਰਾ ਦਾ ਇੱਕ ਜਿੰਦੂ ਬੀ ਕਰਾ ਚਾਰੀ ਕਰੋ ਚਾਰੀ ਕਰੋ ਪੀੜਤਾਂ ਦਾ ਪਰਿਵਾਰ ਕਿਹੜੇ 70000 ਰੁਪਏ ਮਾਪ ਜਾ ਆਇਆ ਹੈ ਜੀ ਆਇਆ ਭਗਵੰਤ ਸਾਨ ਸਾਹਿਬ ਜਿੱਥੇ ਹਰ ਪੀੜਤ ਵਾਲੀ ਮਾਪ ਜਾ ਵੰਡਣ ਆਇਆ ਜਿੰਦਾਬਾਦ ਜਿੰਦਾਬਾਦ ਜਿਵੇਂ ਪੁਖਾਰੀਆਂ ਨੂੰ ਭੀਖ ਨਹੀਂ ਵੀ ਇਸ ਤਰੀਕੇ ਨਾਲ ਹੋੜ ਲਾ ਲਾ ਕੇ ਦੱਸ ਰਹੇ ਆ ਕਿ ਜਿਹੜਾ ਹਸਾਨ ਕਰ ਰਹੇ ਨੇ ਸਰਕਾਰ ਕਰਨ ਕਿਸਾਨਾਂ ਨਾਲ ਚਾਲਾਂ ਨਾਲ ਪੂਸ ਪ੍ਰਸ਼ਾਸਨ ਨੂੰ ਮਰਦਾਬਾਦ ਮਰਦਾਬਾਦ मुर्दाबाद मुर्दाबाद वर्तमान सरकार निर्देश मुर्दाबाद मुर्दाबाद सत्तर हजार पीड़ित प्रति अक्टर सत्तर हजार रुपया माकर लेकर रहेंगे लेकर रहेंगे लेके रहेंगे इन्हें मजदूरों का चाल कर देना पुलिस प्रशासन मुर्दे पाद मुर्दाबाद मुर्दाबाद ਚਲਾ ਬੋਲ ਖੜਿਆ ਗੱਡਿਆ ਲੈ ਡਾ ਪੜਾ ਮੇਰਾ ਚਲੋ ਕੋਈ ਦੱਸੇ ਨਹੀਂ ਆਹ ਭਾਈ ਟੋਗਾ ਸਿੰਘ ਦੀ ਲੋਪੋਂ ਕੇ ਬਹੁਤ ਸਾਡਾ ਮੋਬਾਈਲ ਦਸਾਨ ਆ ਉਹਦਾ ਮੋਬਾਈਲ ਕਿਥੋਂ ਭਰਾ ਮਲਾਜਮ ਨੇ ਗੱਡਿਆ ਕਿਰਪਾ ਕਰਕੇ ਉਹ ਵੀ ਦੇਓ ਉਹਦੇ ਕੱਪੜੇ ਵੀ ਪਾੜਿਆ ਮੋਬਾਈਲ ਵੀ ਕੱਢ ਲਿਆ ਵਾ ਵੀ ਨਹੀਂ ਚੰਦੇ ਪੀ ਇਹ ਬਲੇਮ ਤੁਹਾਡੇ ਤੇ ਲੱਗੇ ਜੇ ਤੁਸੀਂ ਜਾਣੇ ਪੌਸਾ ਯਾਪਰ ਨੇ ਪੌਸਾ ਲਈ ਕਰਨੀ ਹੁੰਦੀ ਆ ਪਾਲੇ ਬੱਜੇ ਬਣਾ ਲੈ ਭਾਵੇਂ ਤੂੰ ਜਦੋਂ ਅਸੀਂ ਚੈ ਜਾਣਾ ਭਾਵੇਂ ਕੱਤੇ ਕਰਾਂਦੇ ਰੇਤੀ ਕਰਦੇ ਹਾਂ ਸੋਤਰਾ